ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਵਿਜ਼ਿਟ ਹੈਗੀ ਆ ਤਿਮੋਵਾਲ ਗੁਰਨਾਮ ਸਿੰਘ ਫੌਜੀ ਹਰਾਂ ਕੋਲੇ। ਅੱਜ ਵੀ ਇਹਨਾਂ ਕੋਲੇ ਕੋਈ ਚਾਰ ਪੰਜ ਮੱਝਾਂ ਵਿਕਾਊ ਆ, ਤੇ ਆਜੋ ਫਿਰ ਆਪਾਂ ਬਾਈ ਜੀ ਹਰਾਂ ਨਾਲ ਗੱਲਬਾਤ ਕਰਦੇ ਆਂ। ਆਜੋ ਬਾਈ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਦਿਆ ਮਹਿੰਦੇ ਭਾਜੀ।
ਕਿਰਪਾ ਹੀ ਚਾਹੀਦੀ ਹੈ।
ਤੁਸੀਂ ਸੁਣਾਓ, ਹੋਰ ਰਾਜੀ ਬਾਜੀ ਸਭ ਪਰਿਵਾਰ ਜੀ?
ਸਭ ਰਾਜੀ ਬਾਜੀ।
ਹਾਂਜੀ, ਅੱਜ ਸੰਦੀਪ ਸਾਹਿਬ ਨੂੰ ਕੰਮ ਪੈ ਗਿਆ ਤਾਂ ਸੰਦੀਪ ਸਾਹਿਬ ਛੁੱਟੀ ਕਰ ਗਏ।
ਆਵੇ ਫੌਜੀ ਸਾਹਿਬ ਨੇ ਪਹਿਲਾਂ ਦੇਸ਼ ਦੀ ਸੇਵਾ ਕੀਤੀ ਆ ਤੇ ਹੁਣ ਲੋਕਾਂ ਦੀ ਸੇਵਾ 'ਚ ਹਾਜ਼ਰ।
ਚਲੋ ਮਹਾਰਾਜ ਚਲੋ ਜੀ, ਸਭ ਮਹਾਰਾਜ ਨੇ ਸੇਵਾ ਬਖਸ਼ੀ, ਉਹ ਆਪਾਂ ਕਰਨੀ ਹੈ ਜੀ।
ਹਾਂ
ਪਰਮੇਸ਼ਰ ਸੇਵਾ ਬਖਸ਼ੇ ਹਰ ਇੱਕ ਨੂੰ।
ਹਾਂ,
ਹਾਂਜੀ, ਇਹ Sandeep dairy farm ਵੇਖਣ ਨੂੰ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ, ਭੈਣਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਹਾਰਾਜ ਹਰ ਇੱਕ ਤੇ ਕਿਰਪਾ ਕਰੇ, ਸ੍ਰੀ ਗੁਰੂ ਰਾਮਦਾਸ ਹਰ ਇੱਕ ਤੇ ਕਿਰਪਾ ਕਰੇ ਮਹਾਰਾਜ।
ਹੂੰ ਹਾਂ,
ਗਰੀਬ ਤੇ ਅਮੀਰ ਤੇ ਸਭ ਤੇ ਕਿਰਪਾ ਤਾਂ ਉਹਨੇ ਕਰਨੀ ਆ, ਹਰ ਇੱਕ ਤੇ ਕਰੇ ਜੀ ਮਹਾਰਾਜ ਕਿਰਪਾ।
ਉਹਨੇ ਹਾਂਜੀ ਵਧੀਆ ਵਧੀਆ।
ਹੋਰ ਜੀ ਸਭ ਠੀਕ ਠਾਕ ਜੀ?
ਕਿੰਨੇ ਆ ਅੱਜ ਫਿਰ ਫੌਜੀ ਸਾਹਿਬ?
ਅੱਜ ਪੰਜ ਆ ਜੀ, ਪੰਜ ਨਗੀਨੇ ਨਗੀਨੇ, ਪੰਜੀਆਂ ਸੂਈਆਂ ਸਵਾਈਆਂ।
ਨਗੀਨੇ ਆ? ਪੰਜੇ ਸੂਈਆਂ,
ਹਾਂ, ਪੰਜੇ ਸੂਈਆਂ, ਸਭ ਮਈਆਂ ਸੂਈਆਂ ਬੋਲੀ ਤੋਂ ਨਿਕਲੀਆਂ, ਦੁੱਧ ਤੇ ਮਈਆਂ ਚੜ੍ਹਨ ਡਈਆਂ ਜੀ।
ਰਿਕਾਰਡ
ਰਿਕਾਰਡ ਰਿਕਾਰਡ ਪੂਰਾ, ਉਧਰ ਦੀਆਂ ਮਈਆਂ ਸਾਰੀਆਂ ਜੀ, ਹਰਿਆਣੇ ਦੀਆਂ ਮਈਆਂ ਸਾਰੀਆਂ ਜੀ।
ਸਾਰੀਆਂ ਹੀ। ਸ਼ੁਰੂ ਕਰੀਏ?
ਹਾਂਜੀ, ਕਰੋ ਜੀ ਸ਼ੁਰੂ।
ਕਿੱਧਰੋਂ?
ਇਧਰੋਂ ਜੀ ਬਸ।
ਆ ਜਾਓ ਫਿਰ।
ਹਾਂਜੀ,
ਫੌਜੀ ਸਾਹਿਬ ਕਿੰਨਵੇਂ ਸੂਏ ਆ?
ਇਹ ਜੀ ਦੂਜੇ ਸੂਏ ਸੂਈ ਆ, ਦੂਜੇ ਸੂਏ ਸੂਈ ਆ, ਅੱਜ ਇਹਨੂੰ ਚੌਥਾ ਦਿਨ ਸੂਈ ਨੂੰ।
ਦੂਜੇ ਸੂਈ ਆ। ਖੋਲੋ ਜੀ। ਚਾਰ ਦਿਨ
ਹਾਂ, ਚਾਰ ਦਿਨ ਬੋਲੀ ਤੋਂ।
ਬੋਲੀ ਤੋਂ
ਬੋਲੀ ਜਿਹੜੀ ਇਹਦੇ ਕੋਲ ਦਸ ਲੀਟਰ, ਦਸ ਦਸ ਗਿਆਰਾਂ ਲੀਟਰ ਬੋਲੀ ਆ।
ਦਸ ਕਿਲੋ ਬੋਲੀ ਆ ਹਜੇ, ਪਿਓਰ ਮੋਰਾ।
ਹਾਂਜੀ, ਪਿਓਰ ਮੋਰਾ ਐ ਵੇਖੋ ਜਿੱਦਾਂ ਜਾਮ ਨੂੰ ਹੁੰਦਾ ਇਸ ਤਰ੍ਹਾਂ ਕੱਲਾ ਕੱਲਾ ਥਣ।
ਫੌਜੀ ਸਾਹਿਬ ਤੁਰਦੀ ਕਿਵੇਂ ਆ ਇਹ?
ਇਹ ਤੁਰਦੀ ਆ ਜੇ ਮੈਂ ਹੁਣੇ ਅੱਜ ਹੀ ਇਹ ਆਈ ਆ।
ਮੜਕ ਨਾਲ ਤੁਰਦੀ ਆ ਨਾ।
ਹਾਂਜੀ, ਮੜਕ ਨਾ ਸੋਹਣਾ ਵੇਖੋ, ਥਣ ਗਿੱਠਾਂ ਤੇ ਲੱਗਾ, ਚਵਾਈ ਹੋਊ ਇੱਕ ਨੰਬਰ ਦੀ।
ਠੀਕ ਹੈ ਜੀ,
ਹਾਂਜੀ, ਉਧਰ ਦਾ ਮਾਲ ਚੰਗਾ ਵੇਖੋ, ਸ਼ਾਹੀ ਕਿੱਦਾਂ ਦੀ ਮੈਂ ਦੀ।
ਸਹੀ ਗੱਲ ਹੈ ਜੀ।
ਹਾਂਜੀ
ਨਹੀਂ ਵੇਲ ਹੀ ਬੜੀ ਲੰਮੀ ਫੌਜੀ ਸਾਹਿਬ ਮੱਝ ਦੀ ਹੈ,
ਹਾਂਜੀ, ਗਾ ਤੋਰ ਕੇ ਲੰਮੇ ਆ ਵੇਖੋ ਕਿੱਦਾਂ ਦਾ ਰੰਗ ਵੇਖੋ, ਜਾਮ ਨੂੰ ਹੁੰਦਾ ਜਿਤਨਾ ਜਾਮ ਨੂੰ ਵਰਗੀ।
ਗੱਡੀ ਜਿੰਨੀ ਲੰਮੀ ਆ ਨਾ, ਜਿੰਨੀ ਗੱਡੀ ਲੰਮੀ।
ਹਾਂਜੀ ਹਾਂਜੀ, ਪੂਰੀ ਕੱਦ ਵੇਲ ਪੂਰਾ ਵਧੀਆ, ਮਹਾਰਾਜ ਦੀ ਕਿਰਪਾ ਨਾਲ ਰੱਬ ਨੇ ਦਿੱਤਾ ਜੀ। ਅਜੇ ਤਾਜ਼ਾ ਸੂਆ, ਗਿੱਲਾ ਨਾੜੂ ਹੈ ਜੀ ਨਾਲ।
ਵੇਖੋ ਜੀ, ਕਰੋ ਸਿੰਗ ਕੁਆਲਿਟੀ ਚੈੱਕ ਤੇ ਕਰੋ ਥਣ ਥੱਲਿਓਂ ਚੈੱਕ।
ਵੇਖੋ ਵੇਖੋ, ਚੈੱਕ ਕਰੋ ਜੀ, ਆਰਾਮ ਨਾਲ ਆਰਾਮ ਨਾਲ
ਲਓ ਜੀ,
ਆਰਾਮ ਨਾਲ।
ਲਓ ਜੀ। ਫੌਜੀ ਸਾਹਿਬ ਕਿੰਨਾ ਕਰ ਜੂਗੀ ਦੁੱਧ ਤੁਹਾਡੇ ਹਿਸਾਬ ਨਾਲ?
ਦੁੱਧ ਜੀ ਚੌਦਾਂ ਪੰਦਰਾਂ ਕਿਲੋ ਕਰੂਗੀ ਜੀ, ਰੋਗੋ ਜੀ ਚੌਦਾਂ ਪੰਦਰਾਂ ਲੀਟਰ ਦੁੱਧ ਕਰੂਗੀ, ਇਹ ਤਾਜ਼ੀ ਆ।
ਚੌਦਾਂ ਪੰਦਰਾਂ ਕਿਲੋ।
ਵੇਖੋ ਥਣ ਵਿਖਾਓ, ਗਿੱਠਾਂ ਦੇ ਥਾਣੇ, ਚਵਾਈ ਇੱਕ ਨੰਬਰ, ਚਵਾਈ ਇੱਕ ਨੰਬਰ, ਚਵਾਈ ਦੀ ਆਪਣੀ ਮੈਂ ਕੋਈ ਫੇਲ ਨਹੀਂ ਹੋਊ ਕਿ ਵੀਰ ਭਰਾ ਨੇ।
ਹਾਂ ਫੌਜੀ ਸਾਹਿਬ ਨਾ ਮਗਰ ਕੀ ਆ ਗਿਆ ਜੀ?
ਮਗਰ ਇਹਦੇ ਕੱਟਾ ਕੱਟਾ ਮਗਰ ਨਾੜੂ ਨਾਲ।
ਕੱਟਾ ਆ ਲਓ ਜੀ, ਕਰ ਲਓ ਚੈੱਕ।
ਓਏ ਹਾਂ, ਆ ਵੇਖੋ ਨਾੜੂ ਨਾਲ ਉਸੇ ਤਰ੍ਹਾਂ ਹੀ ਆ ਵੇਖੋ ਜੀ, ਛੱਡ ਦੇ।
ਆ ਬੱਚਾ ਜੀ।
ਆ ਵੇਖੋ ਜੀ ਨਾੜੂ ਗਿੱਲਾ ਨਾਲ।
ਠੀਕ ਹੈ ਜੀ। ਨਹੀਂ ਨਾ
ਹਾਂਜੀ, ਕੱਟਾ ਨਾ ਜੀ ਅੱਜ ਹੀ ਆਈ ਆ। ਝੋਟੀ ਬਹੁਤ ਚੰਗੀ ਆ, ਜਿਹੜਾ ਸੂਸਾ ਲੱਗਾ ਵਾ, ਸੂਸਾ ਲਾ ਕੇ ਥੋੜਾ ਡੰਗਰ ਬੋਝਦਾ।
ਥਣ ਵੇਖੋ ਕਿੰਨਾ ਲੰਮਾ ਫੌਜੀ ਸਾਹਿਬ।
ਹਾਂਜੀ, ਥਣ ਸਪੈਸ਼ਲ, ਮੈਂ ਸਪੈਸ਼ਲ ਵੇਖੋ ਜੀ, ਐ ਜਿੱਦਾਂ ਜਾਮ ਨੂੰ ਹੁੰਦਾ ਇਸ ਤਰ੍ਹਾਂ ਦੀ ਆ, ਜਾਮ ਨੂੰ ਵਰਗੀ।
ਚੱਕ ਦੋ ਫਿਰ ਫੱਟੇ ਫੌਜੀ ਸਾਹਿਬ।
ਹਾਂਜੀ, ਕੋਈ ਨਹੀਂ, ਜਿੰਨੇ ਦੀ ਆਪਾਂ ਮੈਂ ਪਛਾ ਦੇ ਦੇਣੀ, ਕੋਈ ਨਹੀਂ, ਆਪਾਂ ਮਈਆਂ ਵੇਚਣੀਆਂ।
ਹਾਂਜੀ
ਵੀਡੀਓ ਆਪਣੀ ਲੇਟ ਹੋ ਗਈ ਥੋੜੀ ਜਿਹੀ, ਅਰਕਾਂ ਪੈਣ ਤੋਂ ਮਾਲ ਘੱਟ ਆਇਆ ਤੇ ਮਾਲ ਆਉਂਦਾ ਰਿਹਾ, ਇਸ ਤਰ੍ਹਾਂ ਵਿੱਚੋਂ ਵਿਕ ਜਾਂਦਾ ਰਿਹਾ।
ਹਾਂਜੀ ਹਾਂਜੀ
ਬੜੇ ਭੀੜ ਭਰਾਵਾਂ ਦੇ ਵੀ ਵੀਡੀਓ ਪਾਓ, ਮੈਂ ਪਾਉਣੇ ਹੁਣ ਮਈਆਂ ਦੋ ਚਾਰ ਹੁਣ ਤੇ ਫੇਰ ਹੀ ਪਾਈਏ।
ਹਾਂਜੀ ਹਾਂਜੀ
ਹਾਂਜੀ, ਹਾਂਜੀ, ਸਪੈਸ਼ਲ ਜੀ ਵੇਖੋ, ਸਭ ਵਿਰਲਾਂ ਦੇ ਚੀਜ਼ਾਂ ਲੱਗੀਆਂ, ਵਿਖਾਓ ਥਾਂ ਤੁਹਾਨੂੰ। ਤੇ ਨਾੜਾਂ ਵਾਲੀ ਮੈਂ ਅਜੇ ਤਾਜ਼ਾ ਵਾ ਸੂਆ, ਬਿਲਕੁਲ ਸਾਰਾ ਚੌਂ ਪੰਜਾਂ ਦਿਨਾਂ ਦਾ ਸੂਆ ਵਾ। ਹਾਂਜੀ, ਬਾਕੀ ਸਪੈਸ਼ਲ ਰੱਬ ਨੇ ਚਲੋ ਚੰਗੀ।
ਫੌਜੀ ਸਾਹਿਬ ਕਰ ਦੋ ਮੁੱਲ।
ਕੋਈ ਨਹੀਂ ਜੀ, ਮੁੱਲ ਜਿੰਨੇ ਦੀ ਆਖੋ ਦੇ ਦਿੰਦੇ ਆ। ਝੋਟੀ ਦੇ ਇੱਕ ਤੀਹ ਤੀਹ ਕਰਦੀ ਹੈ ਗਾੜੀ, ਵਿਸਾਖੀ ਵੀ ਆਉਣ ਡਈ ਆ, ਪਰ ਆਪਾਂ ਭਾਅ ਨਾ ਲਈ ਤੇ ਭਾਅ ਨਾ ਦੇਣੀ ਆ।
ਹਾਂਜੀ ਹਾਂਜੀ, ਦੱਸੋ
ਠੀਕ ਹੈ ਜੀ, ਇੱਕ ਪੱਚੀ ਦੀ ਦੇ ਦਈਏ ਜੀ, ਇੱਕ ਪੱਚੀ ਦੀ।
ਕਿੰਨੀ? ਹੋਰ
ਹਾਂ, ਹੋਰ ਇੱਕ ਇੱਕ ਪੱਚੀ ਚੋਂ ਪੰਜ ਹਜ਼ਾਰ ਹੋਰ ਛੋਟ, ਇੱਕ ਵੀਹ ਦੀ ਦੇਣੀ ਜੋ, ਇੱਕ ਇੱਕ ਲੱਖ ਵੀਹ ਹਜ਼ਾਰ ਦੀ ਦੇਣੀ ਆ।
ਇੱਕ ਵੀਹ, ਇੱਕ ਲੱਖ ਵੀਹ ਹਜ਼ਾਰ ਦੀ।
ਚੌਥਾ ਦਿਨ ਸੂਈ ਨੂੰ, ਦੁੱਧ ਹੁਣ ਦਸ ਤੋਂ ਗਿਆਰਾਂ ਲੀਟਰ ਬੋਲਾ।
ਹਾਂਜੀ
ਬਾਕੀ ਕੋਈ ਜਿੱਦਾਂ ਦੀ ਸੇਵਾ ਕਰੂਗਾ ਉਹਨਾਂ ਦੁੱਧ ਦੇਊਗੀ, ਚੌਦਾਂ ਤੋਂ ਪੰਦਰਾਂ ਲੀਟਰ ਦੇ ਹੱਸ ਕੇ ਦੁੱਧ ਕੱਢੂਗੀ।
ਹਾਂਜੀ ਹਾਂਜੀ, ਦੋ ਮਿੰਟ ਦੋ ਮਿੰਟ।
ਹਾਂਜੀ, ਤੇ ਕੁਆਲਿਟੀ ਵਾਲੀ ਆ, ਉਧਰ ਦੀ ਆ, ਹਰਿਆਣੇ ਦੀ ਹੈ।
ਹਾਂਜੀ ਹਾਂਜੀ, ਲਓ ਜੀ, ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇਣਗੇ ਫੌਜੀ ਸਾਹਿਬ।
ਹਾਂਜੀ, ਨਸਲ ਕੁਆਲਿਟੀ ਵਾਲੀ ਆ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਜੀ।
ਤੇ ਆਹ ਵੇਖ ਲਓ ਦੁਬਾਰਾ ਫੇਰ ਇੱਕ ਵਾਰੀ।
ਹਾਂਜੀ, ਵੇਖੋ ਥਣ ਚੱਡਾ ਰੱਬ ਨੇ, ਵੇਖੋ ਗਿੱਠਾਂ ਦੇ ਥਣ, ਇੱਧਰ ਵੇਖੋ, ਐ ਬਣੇ ਬੰਦੇ ਸਾਹਿਬ ਖਾਈ, ਵੇਖੋ ਇਹ ਗਿੱਠਾਂ ਦੇ ਥਾਣੇ ਚਾਰ ਚਫੇਰਿਓਂ ਪੈਂਦੇ ਆ ਤੇ ਚਵਾਈ ਹੋਊਗੀ ਇੱਕ ਨੰਬਰ ਮਹਾਰਾਜ ਦੀ ਕਿਰਪਾ ਨਾਲ।
ਹੂੰ ਹਾਂਜੀ, ਠੀਕ ਹੈ। ਤੇ ਆਹ ਫੌਜੀ ਸਾਹਿਬ ਅਗਲੀ ਆਹ।
ਇਹ ਛਿੱਗੀ ਹੈ ਦੰਦੀ ਜੀ, ਦੂਜੇ ਸੂਏ ਸੂਈ ਆ, ਕੱਟੀ ਮਗਰ ਆ, ਕੱਟੀ ਇਹਦੇ ਮਗਰ ਦਸ ਲੀਟਰ ਦੇ ਕੋਲ ਦੁੱਧ, ਇਹ ਵੀ ਬੋਲੀ ਤੇ ਅਜੇ ਬੋਲੀ ਤੇ ਬੋਲੇ ਤੋਂ ਦਸ ਮਤਲਬ ਦੁੱਧ ਮਾੜਾ ਜਿਹਾ ਬਣਿਆ ਹੀ ਆ, ਵਿਖਾਉਣੇ ਤੇ ਕੱਟੀ ਦਾ ਨਾੜੂ ਵੀ ਗਿੱਲਾ ਨਾੜੂਗਾ, ਆ ਕੇ ਵਿਖਾਉਣੇ ਆ।
ਹਾਂਜੀ, ਇਹਦੇ ਮਗਰ ਕੱਟੀ ਆ। ਅੱਛਾ, ਬੋਲੀ ਤੇ ਆ। ਠੀਕ ਹੈ ਜੀ, ਚਲੋ ਤੋਰੋ ਤੋਰੋ।
ਦੂਜਾ ਸੂਆ ਝੋਟੀ ਦਾ, ਛਿੱਗੀ ਦੰਦੀ,
ਉਹਦਾ ਚੌੜੀ ਚੌੜੀ ਬੜੀ ਇਹਦਾ,
ਇਹ ਬੜੀ ਚੌੜੀ ਵੇਖੋ, ਸਾਂਭੀ ਬੜੀ ਬੰਦਿਆਂ ਨੇ, ਅਜੇ ਉਮਰ ਵੀ ਬਹੁਤ ਥੋੜੀ ਆ ਤੇ ਚਵਾਈ ਇੱਕ ਨੰਬਰ ਹੋ ਗਈ, ਐਡੀ ਐਡੀ ਮੋਟੀ ਧਾਰ ਆਊਗੀ ਜੀ।
ਵੇਖ ਲਓ ਕਿੰਨੀ ਸਾਂਭੀ। ਹੂੰ, ਇਹ ਆ ਮੀਟਰ ਚੌੜੀ ਹੈ ਨਾ।
ਹਾਂ, ਮੀਟਰ ਚੌੜੀ ਜਿਹਨੂੰ ਆਂਦੇ ਆ, ਮਤਲਬ ਮੈਂ ਸਾਂਭੀ ਆ ਪਿਛਲੇ ਘਰ ਨੇ ਸਾਂਭਦਾ।
ਹੂੰ, ਨਹੀਂ ਹੈਗੀ ਆ ਬਾਈ।
ਹਾਂਜੀ ਹਾਂਜੀ, ਸਾਂਭਦਾ ਮੁੱਲ ਪੈਂਦਾ, ਖਿੱਚ ਲਾ ਤੂੰ।
ਲੈ ਜਾਓ, ਲੈ ਲੈ ਜਾਓ। ਆ ਫੌਜੀ ਸਾਹਿਬ ਆ ਇੱਕ ਵਾਰੀ ਕਰੋ, ਆ ਮਾੜਾ ਵਿਖਾਓ, ਲਾਓ ਇਹਨੂੰ, ਲਾਓ ਲਾਓ ਲਾਓ, ਹਾਂ ਲਾਓ, ਲਾ ਕੇ ਵਿਖਾਓ ਫੌਜੀ ਸਾਹਿਬ।
ਹਾਂਜੀ ਹਾਂ, ਲੈ ਆ, ਲਿਆ ਇੱਧਰ ਫੋਟੋ। ਹਾਂਜੀ ਹਾਂਜੀ, ਇਹਨੂੰ ਕਰ ਹਾਂ, ਲਾਈ ਲਾ ਦਿੰਦੇ, ਕੋਈ ਨੀ ਕੋਈ ਨੀ, ਲਾ ਕੇ ਵਿਖਾ ਦਿੰਦੇ, ਭੱਜੇ ਨਾ, ਮੈਂ ਭੱਜੇ ਨਹੀਂ, ਨਹੀਂ ਕੋਈ ਗੱਲ ਨਹੀਂ।
ਹਾਂ ਵਿਖਾਓ ਸਰੀਰ ਇਹਦਾ ਲਾ ਕੇ, ਕਰਮ ਵਾਲੀ ਦਾ। ਚੱਲ ਬਈ ਲੈ ਚੱਲ, ਹੁਣ ਵੇਖੋ।
ਵੇਖੋ ਜੀ, ਪੂਰਾ ਸਰੀਰ ਰੱਬ ਨੇ ਦਿੱਤਾ ਸੋਹਣਾ ਜੀ।
ਨਹੀਂ ਦਿੱਤਾ ਇਹ ਆ ਲਓ ਕਰੋ ਚੈੱਕ, ਲਓ ਵੇਖੋ।
ਹਾਂਜੀ, ਇਹਨਾਂ ਫੋਟੋ ਵੀ ਇੱਕ ਵਿਖਾਉਣੀ ਆ। ਹਾਂਜੀ, ਪੂਰਾ ਸਰੀਰ, ਇਹ ਨਹੀਂ ਵੀ ਫੁਲਕਾਰੀ ਪਾਇਆ ਲੱਗੂਗੀ, ਉਦਾਂ ਵੀ ਉਸ ਤਰ੍ਹਾਂ ਲੱਗੂ।
ਹੈਲੋ ਵੀਰੇ, ਬਸ ਚਲੋ ਜੀ ਆਇਓ ਫੌਜੀ ਸਾਹਿਬ।
ਰੋਕੋ, ਅੱਗੇ ਕਰ, ਅੱਗੇ ਕਰ, ਰੋਕੋ ਰੋਕੋ ਰੋਕੋ।
ਲਓ ਜੀ, ਇਹ
ਬਹੁਤ ਨਸਲ ਕੁਆਲਿਟੀ ਦੀ ਆ, ਨਸਲ ਕੁਆਲਿਟੀ ਵਾਲੀ ਆ।
ਫੌਜੀ ਸਾਹਿਬ ਮੁੱਲ ਇਹਦਾ
ਮੁੱਲ ਇਹਦਾ ਇੱਕ ਤੀਹ ਕਰਦੇ ਆ ਜੀ, ਇੱਕ ਲੱਖ ਤੀਹ ਹਜ਼ਾਰ ਮੁੱਲ ਆ ਤੇ ਮਾਨਤਾਨ ਕਰ ਦਾਂਗੇ ਵਿੱਚੋਂ ਪੰਜ ਹਜ਼ਾਰ, ਸਵਾ ਲੱਖ ਦੀ ਝੋਟੀ ਦੇਣੀ ਆ, ਇੱਕ ਲੱਖ ਪੱਚੀ ਹਜ਼ਾਰ ਦੀ ਦੇਣੀ ਆ।
ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ, ਤੇ ਕਿੰਨੇ ਦੇ ਦਈਏ? ਇੱਕ ਲੱਖ ਪੱਚੀ ਹਜ਼ਾਰ ਦੀ।
ਚੋਣ ਪਸਮਾ ਸਾਡੀ ਗਰੰਟੀ, ਜੇ ਕਿਸੇ ਨੇ ਆ ਕੇ ਚੋਣੀ ਭਾਵੇਂ ਦੋ ਟਾਈਮ ਤਿੰਨ ਟਾਈਮ ਚੋਵੇ, ਪਰਾਂ ਕਰ ਫੁਲਕਾਰੀ ਤੇ ਇੱਦਾਂ ਕਿਸੇ ਨੇ ਮੰਗਾਉਣੀ ਹੈ, ਥਣਾਂ ਦੀ ਗਰੰਟੀ ਆਪਣੀ ਹੋਊਗੀ, ਪੂਰ ਛੱਟਾ ਹੋਵੇ ਕੋਈ ਤੇ ਗਰੰਟੀ ਸਾਡੀ।
ਠੀਕ ਹੈ ਜੀ, ਠੀਕ ਹੈ ਜੀ। ਉਹ ਬੱਚਿਆਂ ਦਾ ਜਿਹੜਾ ਚੜ੍ਹਦਾ ਖੁਰਲੀ ਤੇ।
ਆਹ ਵੇਖੋ ਜੀ ਬੱਚਾ ਕੱਟੀ ਮਗਰ, ਆਹ ਵੇਖਿਓ ਜੀ ਗਿੱਲਾ ਨਾੜੂ, ਆਹ ਵੇਖੋ ਅੱਜ ਇਹਨੂੰ ਪੰਜਵਾਂ ਦਿਨ ਸੂਈ ਨੂੰ ਜੋ, ਕੱਟੀ ਮਗਰ ਆ, ਕੱਟੀ ਮਗਰ ਆ, ਨਸਲ ਕੁਆਲਿਟੀ ਵਾਲੀ ਝੋਟੀ ਆ, ਦੂਜੇ ਸੂਏ
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਆ ਜਾਓ ਆ ਫੌਜੀ ਸਾਹਿਬ,
ਇਹ ਦੂਜੇ ਸੂਏ ਸੂਈ ਆ ਜੀ।
ਇਹ ਦੂਜੇ ਸੂਈ ਆ, ਲੋਹੀ ਲੋਹੀ ਆ ਗਈ।
ਹਾਂਜੀ, ਦੂਜੇ ਸੂਏ ਸੂਈ ਆ, ਇਹ ਵੀ ਸੂਈ, ਇਹਦੇ ਕੋਲ ਦੁੱਧ ਬਾਰਾਂ ਲੀਟਰ ਆ।
ਅੱਛਾ ਜੀ,
ਇਹ ਵੀ ਅਜੇ ਬੋਲੀ ਤੇ ਹੀ ਆ, ਬੱਚੇ ਦਾ ਨਾੜੂ ਨਾਲ ਆ।
ਠੀਕ ਹੈ ਜੀ।
ਤੇ ਝੋਟੀ ਤੋਰ ਵੀ ਤੋਰ,
ਤੋਰੋ ਵੀਰੇ ਇਹਨੂੰ ਵੀ ਫਿਰ।
ਆਰਾਮ ਨਾਲ, ਆਰਾਮ ਨਾਲ
ਲੈ ਚਲੋ ਬਾਹਰ।
ਲੈ ਜਾਣਾ।
ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆ, ਬਾਰਾਂ ਲੀਟਰ ਇਹਦੇ ਕੋਲ ਬੋਲੀ ਆ, ਬੋਲੀ ਬਾਰਾਂ ਲੀਟਰ ਆ।
ਹੂੰ, ਬੋਲੀ ਆ ਬਾਰਾਂ ਲੀਟਰ। ਠੀਕ ਹੈ ਜੀ।
ਪੂਰੀ ਨਸਲ ਕੁਆਲਿਟੀ ਦੇ ਵੀ ਹਰਿਆਣੇ ਦੀ ਆ ਝੋਟੀ, ਮਈਆਂ ਸਾਰੀਆਂ ਹਰਿਆਣੇ ਚ ਆਈਆਂ ਜੀ।
ਹਰਿਆਣੇ ਫੌਜੀ ਫੌਜੀ ਕਿੰਨਾ ਕਰ ਜੂਗੀ ਤੁਹਾਡੇ ਹਿਸਾਬ ਨਾਲ ਦੁੱਧ ਇਹ?
ਇਹ ਦੁੱਧ ਪੰਦਰਾਂ ਤੋਂ ਸੋਲਾਂ ਲੀਟਰ, ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਕਰੂਗੀ ਜੀ।
ਲੈ ਚਲੋ ਵੀਰੇ, ਲੈ ਆਓ, ਲੈ ਆਓ, ਲੈ। ਹਾਂਜੀ ਠੀਕ ਹੈ, ਪੰਦਰਾਂ ਸੋਲਾਂ ਕਿਲੋ ਕਰੂਗੀ ਵੀਰੇ।
ਹਾਂਜੀ ਹਾਂਜੀ, ਨਸਲ ਕੁਆਲਿਟੀ ਚੰਗੀ ਆ, ਸਿੰਗੀ ਚੰਗੀ ਆ।
ਸਿੰਗ ਸੁੰਗ ਦੇਖ ਲਓ। ਹਾਂਜੀ
ਹਾਂਜੀ, ਮੈਂ ਇਹਨੂੰ ਪਤਲੇ ਚੰਮ ਦੀ, ਕਾਗਜ਼ ਕਾਗਜ਼ ਵਰਗਾ ਪਿੰਡਾ ਵੇਖੋ, ਜਿੱਦਾਂ ਕਾਗਜ਼ ਹੁੰਦਾ, ਕਾਗਜ਼ ਵਰਗਾ ਪਿੰਡਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂਜੀ, ਨਸਲ ਕੁਆਲਿਟੀ ਵਾਲਾ ਮਾਲ ਦੁੱਧ ਦੇ ਜਾਂਦਾ, ਤੁਹਾਨੂੰ ਪਤਾ।
ਇੱਥੇ ਰੋਕ ਵੀਰੇ।
ਰੋਕ ਬਈ, ਰੋਕ ਦੇ, ਰੋਕ ਰੋਕ, ਬੜੀ ਡਰ ਗਈ, ਡਰ ਗਈ।
ਫੌਜੀ ਸਾਹਿਬ, ਇਹਦਾ ਮੁੱਲ, ਇਹਦਾ ਰੇਟ ਇਹ ਕਿੰਨੇ ਦੇਣੀ ਆ ਇਹ?
ਹਾਂਜੀ, ਵੇਖ ਲਓ, ਜਿੰਨੇ ਦੀ ਆਖੋ ਦੇ ਦਿੰਦੇ ਆ, ਸਰਕਾਰੀਆਂ ਖਿੱਚ, ਜਿੰਨੇ ਦੀ ਆਖੋ ਦੇ ਦਿੰਦੇ ਜੀ।
ਹੈ?
ਵੇਖੋ ਬੰਦੇਸ਼ਾ ਝੋਟੀ ਤੇ ਬਹੁਤ ਚੰਗੀ ਆ ਜਿਹਦੀ, ਜਿੰਨੇ ਦੀ ਆਖੋ ਤੁਸੀਂ ਆਪਾਂ ਦੇ ਦਿੰਦੇ ਆ।
ਹਾਂਜੀ
ਸਰਕਾਰੀ ਖਿੱਚੋਗੇ, ਵੇਖੋ ਪੂਰਾ ਥਣ ਚੱਡਾ ਗੇਟ ਗੇਟ ਵਾਲਾ ਕੱਢਦੀ ਆ।
ਹਾਂਜੀ,
ਚੱਡਾ ਪਿਛਾਂ ਵੇਖੋ, ਜਿਸ ਤਰ੍ਹਾਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਦਿੱਤਾ ਇਹਨੂੰ। ਵੇਖੋ ਥਣ ਲੇਵਾ ਜਿਹੜਾ ਨਾ ਭਾਂਡਾ ਬਹੁਤ ਦਿੱਤਾ ਜੀ।
ਹੂੰ,
ਬਾਰਾਂ ਲੀਟਰ ਦੇ ਕੋਲ ਬੋਲੀ ਤਿਆਰ ਆ, ਠੀਕ ਹੈ ਜੀ।
ਠੀਕ ਹੈ ਜੀ।
ਇਹ ਥੋੜਾ ਜਿਹਾ ਇੱਕ ਗੱਲ ਜੋ ਆਪਾਂ ਹੁਣੇ ਦੱਸ ਦੇਣਾ ਜੀ, ਥੋੜਾ ਪਹਾੜਾ ਲੈਂਦੀ ਹੈ ਝੋਟੀ।
ਦੱਸੋ ਜੀ। ਪਹਾੜਾ ਲੈਂਦੀ ਆ।
ਹਾਂ, ਮਤਲਬ ਬੱਚਾ ਮਗਰੋਂ ਛੱਡਦੇ ਆ, ਪਹਿਲਾਂ ਥੋੜਾ ਜਿਹਾ ਪਹਾੜਾ ਮੰਗਦੀ ਆ, ਪਹਾੜਾ ਪਾਓ, ਉਸੇ ਵੇਲੇ ਬਹਿ ਜਾਓ, ਚਲੋ।
ਹਾਂਜੀ, ਠੀਕ ਹੈ ਜੀ,
ਬਾਰਾਂ ਲੀਟਰ ਹੁਣ ਬੋਲੀ ਤਿਆਰ ਆ ਇਹਦੇ ਕੋਲ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਫਿਰ ਉਹਦਾ ਮੁੱਲ ਇਹਦਾ?
ਮੁੱਲ ਤਾਂ ਵੇਖੋ ਜੀ, ਝੋਟੀ ਭਾਵੇਂ ਜੇ ਤਾਂ ਪੂਰਾ ਬੱਚੇ ਦਾ ਸਹਿਮਤ ਤੱਕ ਮਿਲਦੀ ਤਾਂ ਭਾਵੇਂ ਇੱਕ ਪੈਂਤੀ ਦੀ ਝੋਟੀ ਵੇਚ ਸਕਦੇ ਆਪਾਂ, ਠੀਕ ਹੈ ਜੀ।
ਹਾਂਜੀ,
ਹੁਣ ਇੱਕ ਵੀਹ ਦੀ ਦੇ ਦਈਏ ਜੀ,
ਕਰ ਦੋ, ਕਰ ਦੋ।
ਹੋਰ ਮਾਣ ਕਰ ਦਈਏ ਇੱਕ ਪੰਦਰਾਂ ਦੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦਿਆਂਗੇ, ਠੀਕ ਹੈ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ। ਲਓ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਦੋ ਟਾਈਮ ਕੋਈ ਤਿੰਨ ਟਾਈਮ ਚੋਵੇ।
ਆ ਮੂਹਰੇ ਬੱਚਾ ਇਹਦਾ ਨਾਲ ਹੀ ਬੰਨਿਆ।
ਹਾਂਜੀ, ਨਾੜੂ ਨਾਲ ਬੱਚੇ ਦਾ, ਬੱਚਾ ਵਿਖਾਓ ਉਹ ਬੱਚੇ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਆਹ ਵੇਖੋ, ਇਹਦਾ ਵੀ ਨਾਲ ਖਲੋ ਖਲੋ ਜਾ, ਆਹ ਵੇਖਿਓ, ਇਹਦਾ ਵੀ ਨਾੜੂ ਨਾਲ ਹੈ ਜੀ।
ਲਿਓ ਜੀ।
ਵੇਖੋ ਬੱਚੇ ਤਾਜ਼ੇ ਬਿਲਕੁਲ, ਆਪਣੀਆਂ ਮਈਆਂ ਤਾਜ਼ੀਆਂ ਬਿਲਕੁਲ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ, ਨਸਲ ਕੁਆੜ ਇਹ ਅਗਲੀ ਪਹਿਲੇ ਸੂਈ ਹੈ ਜੀ, ਚਾਰ ਦੰਦ, ਇਹ ਵੀ ਸੂਈ ਆ, ਇਹ ਵੀ ਸੂਈ, ਕੱਟੀ ਮਗਰ ਆ ਇਹਦੇ, ਕੱਟੀ ਇਹਦੇ ਮਗਰ।
ਤੇ ਆਹ ਫੌਜੀ ਸਾਹਿਬ ਅਗਲੀ ਆਹ ਝੋਟੀ, ਇਹ ਵੀ ਸੂਈ ਆ। ਠੀਕ ਹੈ, ਇਹ ਵੀ ਸੂਈ ਆ, ਇਹਦੇ ਮਗਰ ਕੱਟੀ ਆ। ਤੋਰੋ ਵੀਰੇ, ਖੋਲੋ ਇਹਨੂੰ ਵੀ।
ਤੋਰ ਬਈ,
ਲਓ ਜੀ, ਪਹਿਲੇ ਸੂਏ ਸੂਈ ਆ, ਜੱਤ ਵਾਲੀ ਝੋਟੀ ਆ ਤੇ
ਜੱਤ ਵਾਲੀ ਝੋਟੀ ਆ ਜੀ, ਇਹ ਵੀ ਹਰਿਆਣੇ ਦੀ ਆ, ਉਧਰ ਦੀ ਆ ਝੋਟੀ।
ਦਿਸੀ ਜਾਂਦੀ ਉਹ ਸਿੰਘ
ਪਹਿਲਾ ਸੂਆ ਵੇਖੋ, ਥਣ ਐਡਾ ਸਪੈਸ਼ਲ ਤੇ ਇੰਨੀ ਸਪੈਸ਼ਲ ਚਵਾਈ ਲੱਗੀ, ਕੀ ਗੱਲਾਂ।
ਹੈਲੋ ਵੀਰੇ। ਹੂੰ, ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਥਣ ਚੱਡਾ ਰੱਬ ਨੇ ਲਾਇਆ।
ਲੋ ਲੋਹੀ ਲੋਹੀ ਨਹੀਂ, ਸਿੰਗ ਕੁਆਲਿਟੀ ਬੜੀ ਸੋਹਣੀ ਹੈ ਫੌਜੀ ਸਾਹਿਬ।
ਹਾਂਜੀ ਹਾਂਜੀ, ਸਿਰ ਮੂੰਹ ਦੀ ਬਹੁਤ ਠੰਡੀ ਬੜੀ, ਭਾਵੇਂ ਇਸ ਤਰ੍ਹਾਂ ਥੱਲੇ ਬਹਿ ਜਾਓ, ਭਾਵੇਂ ਇੱਥੇ ਥੱਲੇ ਬਹਿ ਜਾਓ, ਡੱਕੀ ਹੈ ਡੱਕੀ ਬਡੱਕੀ, ਭਾਵੇਂ ਇਸ ਤਰ੍ਹਾਂ ਬਹਿ ਜਾਓ, ਮਤਲਬ ਬਹੁਤ ਹੀ ਜ਼ਿਆਦੀ ਧੀਰੀ ਆ, ਐਦਾਂ ਭਾਵੇਂ ਚੋਈ ਜਾਓ, ਬਹੁਤ ਠੰਡੀ ਆ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ, ਲੈ ਚਲੋ ਬਈ।
ਲੈ ਚੱਲ। ਹਾਂਜੀ,
ਫੌਜੀ ਸਾਹਿਬ ਫਿਰ ਇਹਦਾ ਮੁੱਲ?
ਇਹਦਾ ਮੁੱਲ ਤੇ ਇੱਕ ਦਸ ਕਰਦੇ ਆ ਜੀ।
ਇੱਕ ਲੱਖ ਦਸ ਹਜ਼ਾਰ ਮੁੱਲ, ਤੇ ਦੇਣੀ ਕਿੰਨੇ ਦੀ ਫੋਜੀ ਸਾਹਿਬ?
ਹਾਂਜੀ ਹਾਂਜੀ, ਦੇ ਦਿਆ ਜੀ ਇੱਕ ਪੰਜ ਦੀ ਦੇ ਦਿਆ ਜੀ, ਬੰਨ ਕੇ ਪਿੱਛੇ ਹਟ ਜਾਵੇ।
ਇੱਕ ਪੰਜ
ਇੱਕ ਪੰਜ ਦੀ, ਇੱਕ ਪੰਜ ਵੀ ਪੰਜ ਹਜ਼ਾਰ ਹੋਰ ਛੋੜ, ਪੂਰੇ ਲੱਖ ਦੀ ਝੋਟੀ ਦੇ ਦਾਂਗੇ ਜੀ।
ਲੱਖ। ਹਾਂਜੀ, ਲਓ ਜੀ ਲੱਖ ਦੀ।
ਠੀਕ ਆ। ਆ ਵਿਖਾਇਓ ਥਣ ਥੁਣਿਆ ਸਪੈਸ਼ਲ ਲੱਗਾ ਜੀ ਇਹਨੂੰ। ਵੇਖੋ ਥਣ ਜਿਹੜਾ ਹੈਗੀ ਪਹਿਲੇ ਨੇ ਥਣ, ਥਣ ਦੂਜਾ ਵਾਲਾ ਹੀ ਲੱਗਾ ਸਪੈਸ਼ਲ ਥਣ।
ਨਹੀਂ ਦਿਸੀ ਜਾਂਦਾ, ਲੱਗਾ ਲੱਗਾ।
ਵੇਖੋ ਸਿੰਗੀ ਸਭ ਚੀਜ਼ਾਂ, ਕੱਟੀ ਮਗਰ, ਕੱਟੀ ਮਗਰ, ਇਹਦਾ ਵੀ ਨਾੜੂ ਨਾਲ ਆ, ਇਹਦਾ ਵੀ ਨਾੜੂ ਨਾਲ।
ਠੀਕ ਹੈ ਜੀ।
ਹਾਂਜੀ, ਇਹ ਨੀਲੀ ਆ ਗਈ,
ਤੇ ਆ ਗਈ ਆ ਨੀਲੀ। ਲਓ ਵੇਖੋ ਜੀ, ਸਾਰੀਆਂ ਨਿਸ਼ਾ ਹਾਂਜੀ, ਸਾਰੀਆਂ ਨਿਸ਼ਾਨੀਆਂ ਫੌਜੀ ਸਾਹਿਬ।
ਇਹ ਨੀਲੀ ਰਾਵੀ ਆ ਜੀ। ਇਹਦੀਆਂ ਸਾਰੀਆਂ ਨਿਸ਼ਾਨੀਆਂ, ਸਾਰੇ ਕਰੈਕਟਰ ਆ।
ਹਾਂ,
ਆਏ ਤੁਹਾਨੂੰ ਆਪਾਂ ਦੱਸ ਦਿੰਦੇ ਇੱਕ ਵਾਰ ਵੇਖੋ ਤੋੜ ਕੇ ਵਿਖਾਓ।
ਤੋਰ ਬਾਈ।
ਇਹ ਮੈਂ ਅੱਜ ਚੋਈ ਆ। ਸੱਜੇ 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 ਸੱਜੇ, ਘੁੱਟ ਕੇ ਫੜ, ਘੁੱਟ ਕੇ।
ਅੱਛਾ, ਲਓ ਜੀ ਵੇਖੋ, ਵੱਡੀ ਮੱਝ ਆ ਨੀਲੀ ਨੀਲੀ, ਸਾਰੀਆਂ ਨਿਸ਼ਾਨੀਆਂ ਫਿਰ ਪਿੱਛੇ ਵੀ ਨਿਸ਼ਾਨੀਆਂ,
ਹਾਂਜੀ, ਵੱਡੀ ਮੱਝ ਆ। ਹਾਂਜੀ, ਸਾਰੀਆਂ ਨਿਸ਼ਾਨੀਆਂ ਜੀ ਪੂਰੀਆਂ, ਕਰਮ ਵਾਲੀ ਨੂੰ ਹਰ ਇੱਕ ਨਿਸ਼ਾਨੀ ਰੱਬ ਨੇ ਦਿੱਤੀ ਆ।
ਹਰ ਇੱਕ ਨਿਸ਼ਾਨੀ ਸਾਰੀਆਂ, ਚੱਡੇ ਤੇ ਵੀ ਆ।
ਆ ਵੇਖਿਓ, ਅੱਖਾਂ ਵਿਖਾਇਓ, ਇੱਧਰ ਮੂੰਹ ਵਿਖਾਇਓ, ਲਿਆਓ, ਰੁਕ ਰੁਕ ਰੁਕ, ਨਹੀਂ ਕੋਈ ਮੂੰਹ ਮਾ ਵਿਖਾ ਦਿਓ।
ਇੱਥੇ ਨਹੀਂ ਲੈ ਚੱਲ, ਲੈ ਚੱਲ, ਲੈ ਦਿਖਾਓ।
ਹਾਂ, ਉਹ ਕਮਾ ਇਹਨੂੰ ਖੜਿਆ, ਕੈਮਰੇ ਤੋਂ ਡਰਦੀ ਥੋੜੀ ਜੀ।
ਹੁਣ ਮੋੜੋ। ਹਾਂ, ਹੁਣ ਮੋੜੋ, ਖੜਾ ਇੱਧਰ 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 ਇੱਧਰ।
ਆ ਵੇਖੋ, ਵੇਖੋ ਜੀ, ਪੂਰੀਆਂ ਨਿਸ਼ਾਨੀਆਂ ਵੇਖੋ, ਕਿਹੜੀ ਕਿਹੜੀ ਮੋਟੀ ਅੱਖ ਰੱਬ ਨੇ ਦਿੱਤੀ, ਮੈਂ ਇਹਨੂੰ ਹਰ ਇੱਕ ਚੀਜ਼ ਚੰਗੀ ਦਿੱਤੀ ਆ।
ਮਣਕੀ ਅੱਖ।
ਹਾਂਜੀ, ਮਣਕੀ ਅੱਖ ਪੂਰੀਆਂ, ਪੂਰੀ ਪਿਓਰ ਨੀਲੀ ਹੈ ਨਾ ਜੀ।
ਹਾਂਜੀ ਹਾਂਜੀ
ਦੋਗਲੀ ਨੀਲੀ ਨਹੀਂ, ਗ੍ਰੇਡਰ ਲੋਕ ਡੱਬੀਆਂ ਡੁੱਬੀਆਂ ਨੂੰ ਨੀਲੀ ਕਹੀ ਜਾਂਦੇ ਆ, ਪਰ ਪਿਓਰ ਨੀਲੀ ਜਿਹਨੂੰ ਆਂਦੇ ਉਹ ਆ ਜੀ ਇਹ।
ਹਾਂਜੀ। ਉਹ ਆਈ, ਲੈ ਚੱਲੋ ਜੀ।
ਹਾਂ ਲੈ ਚੱਲ, ਦੂਜਾ ਸੂਆ ਛਿੱਗੀ ਦੰਦੀ, ਦੂਜਾ ਸੂਆ ਸੂਈ ਨੂੰ ਨਹੀਂ, ਚੌਵੀ ਤਰੀਕ ਦੀ ਸੂਈ ਆ ਜੀ, ਅੱਠ ਦਸ ਦਿਨ ਹੋ ਗਏ ਆ।
ਹੋ ਦੂਜਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਦਸ ਦਿਨ ਹੋ ਗਏ ਆ।
ਹਾਂਜੀ, ਹੁਣ ਮੈਂ ਚੋਈ ਆ, ਸਾਰੀ ਗੱਲ ਆਪਾਂ ਤੁਹਾਨੂੰ ਦੱਸ ਦਿੰਦੇ ਜੀ।
ਇਹ ਕਿੰਨਾ ਦੁੱਧ ਹੈ ਜੀ? ਅੱਛਾ ਜੀ,
ਇਹ ਮੈਂ ਤਾਂ ਕਿਸੇ ਬੰਦੇ ਨਾਲ ਰਾਤ ਦਾ ਸੌਦਾ ਹੋਇਆ, ਠੀਕ ਹੈ ਜੀ, ਕੱਲ ਸ਼ਾਮਾਂ ਦਾ ਸੌਦਾ, ਕੱਲ ਸ਼ਾਮੀ ਉਹਨੇ ਚੋਈ ਆ, ਅੱਜ ਸਵੇਰੇ ਆ ਕੇ ਚੋਈ ਉਹਨੇ ਮੈਂ ਸਾਢੇ ਸੱਤ ਵਜੇ, ਠੀਕ ਹੈ ਜੀ, ਪੂਰੀ ਉਹਦੀ ਚਵਾਈ ਹੋਈ, ਸੌਦਾ ਬੰਦੇ ਨੇ ਹਜ਼ਾਰ ਰੁਪਇਆ ਸਾਨੂੰ ਸਾਈ ਦਿੱਤੀ ਆ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂ,
ਜੇ ਉਹ ਆ ਗਿਆ, ਉਹ ਤਾਂ ਆਂਦਾ ਅੱਜ ਹੈਗੀ ਆ ਪਹਿਲੀ ਤਰੀਕ ਕਰਕੇ ਬੈਂਕਾਂ ਬੰਦ ਆ, ਉਹਦੇ ਪੈਸੇ ਨਹੀਂ ਨਿਕਲੇ।
ਹਾਂਜੀ, ਠੀਕ ਹੈ ਜੀ।
ਮੈਂ ਆਪੂ ਪੈ ਬੰਦਾ ਉੱਪਰ ਸੀ, ਮੈਂ ਪੈਸੇ ਲੈਣੇ ਨਗਦ, ਉਹ ਆਂਦਾ ਚੈੱਕ ਲੈ ਲਾ, ਮੈਂ ਚੈੱਕ ਨਹੀਂ ਲੈਣਾ।
ਹਾਂਜੀ ਹਾਂਜੀ,
ਜੇ ਉਹ ਪੈਸੇ ਦੇ ਕੇ ਲੈ ਗਿਆ ਤਾਂ ਆਪਾਂ ਉਹਨੂੰ ਦੇ ਦਾਂਗੇ, ਤੇ ਨਹੀਂ ਤੇ ਕਿਸੇ ਵੀਰ ਭਰਾ ਨੇ ਲੈਣੀ ਉਹ ਤੇ ਉਹਨੂੰ ਦੇ ਦਾਂਗੇ।
ਠੀਕ ਹੈ ਜੀ।
ਆ ਫੜੀ।
ਤੇ ਕਿ ਮੁੱਲ ਫਿਰ ਇਹਦਾ?
ਬਾਕੀ ਬਾਕੀ ਇੱਧਰ ਵੇਖੋ ਜੀ, ਇਹ ਇਸ ਤਰ੍ਹਾਂ ਦੀ ਆ ਝੋਟੀ, ਇਹਨੂੰ ਦੋਹੀਂ ਬੰਨੀ ਬਹਿ ਕੇ ਚੋਈ ਜਾਓ।
ਠੀਕ ਹੈ ਜੀ।
ਇਹਦਾ ਬੱਚਾ ਮਰ ਗਿਆ ਸਾਡੇ ਕੋਲ, ਇੱਧਰ ਵੇਖੋ ਬੱਚਾ ਮਰ ਗਿਆ ਵਾ, ਇਹਨੂੰ ਕੁਛ ਨਹੀਂ ਕਰਨਾ, ਇੱਧਰ ਵੇਖੋ ਧਾਰ ਦੇਣੀ ਆ।
ਆ ਬੱਚਾ ਹੈ ਨਹੀਂ ਇਹਦਾ? ਹਾਂਜੀ ਹਾਂਜੀ ਹਾਂਜੀ,
ਆ ਵੇਖੋ, ਭਾਵੇਂ ਮਤਲਬ ਇਹਨੂੰ ਧਾਰ ਦੇ ਉੱਤੇ ਕੋਈ ਤਿੰਨ ਵਾਰਾਂ ਦਿਨ ਚ ਚੋਲੇ, ਠੀਕ ਹੈ ਜੀ, ਪੰਜਾਂ ਮਿੰਟਾਂ ਹੀ ਦੁੱਧ ਲਾਊਗੀ।
ਠੀਕ ਹੈ ਜੀ, ਠੀਕ ਹੈ ਜੀ।
ਇੱਥੋਂ ਪੰਜ ਸੌ ਕਿਲੋਮੀਟਰ ਕੋਈ ਦੂਰ ਲੈ ਜੇ, ਜੇ ਮੈਂ ਜਾ ਕੇ ਸਾਡੀ ਲੱਤ ਚੁੱਕ ਜੇ ਉੱਥੇ ਮਿਲੇ ਨਾ, ਵੀਹ ਹਜ਼ਾਰ ਰੁਪਇਆ ਉਹਦੀ ਰਕਮ ਨਾਲ ਮੈਂ ਦੇਊਂਗਾ, ਦੋ ਬੰਦੇ ਦਾ ਕਿਰਾਇਆ ਦੇਊਂਗਾ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਠੀਕ ਹੈ ਜੀ।
ਇੱਦਾਂ ਦੀ ਨਿਆਣਾ
ਮੁੱਲ ਫੌਜੀ ਸਾਹਿਬ ਇਹਦਾ ਮੁੱਲ
ਮੁੱਲ ਇਹਦਾ ਇੱਕ ਤੀਹ ਦੀ ਦਿੱਤੀ ਆ ਜੀ, ਇੱਕ ਲੱਖ ਤੀਹ ਹਜ਼ਾਰ ਦੀ ਦਿੱਤੀ ਆ।
ਇੱਕ ਲੱਖ ਤੀਹ ਹਜ਼ਾਰ ਦੀ ਦਿੱਤੀ ਆ, ਜਿਹਦਾ ਆ ਗਿਆ ਉਹ ਠੀਕ ਆ।
ਜੇ ਉਹ ਆ ਗਿਆ ਤਾਂ ਉਹ ਲੈ ਜੇ, ਜੇ ਨਾ ਆਇਆ ਤਾਂ ਜਿਹੜਾ ਕਿਸੇ ਵੀਰ ਭਰਾ ਨੂੰ ਚੰਗੀ ਲੱਗਦੀ ਆ ਲੈ ਜੇ। ਹੁਣ ਚੋਈ ਆ ਮੈਂ, ਇਹ ਮੈਂ ਦੁੱਧ ਜਿਹੜਾ ਹੁਣ ਇਹਦੇ ਕੋਲ ਨੈਟ ਤਿਆਰ ਹੈ ਚੌਦਾਂ ਲੀਟਰ, ਸਵੇਰੇ ਸਵੇਰੇ ਸਾਢੇ ਅੱਠ ਵਜੇ ਚੋਈ ਆ।
ਠੀਕ ਹੈ ਜੀ, ਠੀਕ ਹੈ ਜੀ। ਵੇਖੋ ਜੀ, ਆਹ ਫੌਜੀ ਸਾਹਿਬ ਕੋਲੇ ਹੈਗੀਆਂ ਚਾਰ ਪੰਜ ਮੱਝਾਂ, ਸਾਰੀਆਂ ਸੱਜਰ ਸੂਈਆਂ। ਤੇ ਫੌਜੀ ਸਾਹਿਬ ਬੋਲੋ ਫਿਰ ਐਡਰੈਸ।
ਆਪਣਾ ਜੀ ਨੰਬਰ ਹੈਗਾ ਅਠਾਨਵੇਂ ਇੱਕ ਸੰਤਾਲੀ ਅਠਾਰਾਂ ਸੱਤ ਬਾਨਵੇਂ।
ਹਾਂਜੀ। ਹਾਂਜੀ।
ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ। ਜ਼ਿਲ੍ਹਾ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।